ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਿਆਲ ਗਰੀਬ ਨਿਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਹੈ ਕਥਾ ਵਿਚਾਰਾਂ ਦਾ, ਜੋ ਸਾਹਿਬ ਕਮਾਲ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਸਿੱਖਾਂ ਨੂੰ ਰਹਿਤ ਦੱਸੀ ਗਈ ਹੈ ਕਿ ਸਾਡਾ ਸਿੱਖ ਕਿਵੇਂ ਆਪਣੇ ਜੀਵਨ ਦੇ ਵਿੱਚ ਰਹਿਤ ਦੇ ਨਾਲ ਰਹੇ। ਸੋ ਉਹ ਮਹਾਰਾਜ ਜੀ ਦੇ ਬਚਨ ਆਪਾਂ ਸਾਧ ਸੰਗਤ ਜੀ ਰਹਿਤਨਾਮੇ ਕਥਾ ਦੇ ਵਿੱਚ ਸਰਵਣ ਕਰਦੇ ਆ ਰਹੇ ਹਾਂ, ਜੋ ਭਾਈ ਨੰਦ ਲਾਲ ਜੀ ਨੇ ਮਹਾਰਾਜ ਜੀ ਦੇ ਬਚਨ ਬੜੇ ਪਿਆਰੇ ਛੰਦਾਬੰਦੀ ਦੇ ਵਿੱਚ ਲਿਖੇ ਹੋਏ ਹੈ। ਸੋ ਆਓ ਸਾਧ ਸੰਗਤ ਜੀ, ਮਹਾਰਾਜ ਸਾਨੂੰ ਕੀ ਸਿੱਖਿਆਵਾਂ ਦੇ ਰਹੇ ਹੈ, ਸਾਨੂੰ ਮਹਾਰਾਜ ਕੀ ਸਮਝਾ ਰਹੇ ਹੈ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਸੋ ਸਾਧ ਸੰਗਤ ਜੀ, ਪਿਛਲੇ ਦੀਵਾਨਾਂ ਦੇ ਵਿੱਚ ਮਹਾਰਾਜ ਜੀ ਨੇ ਕੜਾਹ ਪ੍ਰਸ਼ਾਦ ਬਣਾਉਣ ਦੀ ਅਤੇ ਵਰਤਾਉਣ ਦੀ ਮਰਿਆਦਾ ਦੱਸੀ ਹੈ ਕਿ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦ ਕਿਵੇਂ ਲੈ ਕੇ ਆਉਣਾ ਹੈ, ਕਿਵੇਂ ਆਣ ਕੇ ਗੁਰਬਾਣੀ ਪੜ੍ਹਨੀ ਹੈ ਤੇ ਕਿਵੇਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਤੋ ਸਾਧ ਸੰਗਤ ਜੀ, ਅੱਜ ਮਹਾਰਾਜ ਹੋਰ ਸਿੱਖਿਆਵਾਂ ਦੇ ਰਹੇ ਹੈ। ਸੋ ਸਾਧ ਸੰਗਤ ਜੀ, ਕੋਸ਼ਿਸ਼ ਕਰਿਆ ਕਰੋ ਕਿ ਇਹ ਜੋ ਕਥਾ ਆਪਾਂ ਸਰਵਣ ਕਰ ਰਹੇ ਆ ਨਾ, ਇਹ ਰੋਜ਼ ਹੀ ਕਥਾ ਇਹ ਸਰਵਣ ਆਪਾਂ ਕਰੀਏ।
ਕਿਉਂਕਿ ਇਹ ਰਹਿਤਨਾਮਿਆਂ ਦੀ ਕਥਾ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਕਿ ਸਿੱਖ ਦੀ ਰਹਿਤ ਕਿਵੇਂ ਦੀ ਹੋਣੀ ਚਾਹੀਦੀ ਹੈ। ਸੋ ਆਓ ਸਾਧ ਸੰਗਤ ਜੀ, ਪ੍ਰੇਮ ਦੇ ਨਾਲ ਮਨ ਬਿਰਤੀ ਇਕਾਗਰ ਕਰੀਏ, ਸੱਚੇ ਪਾਤਸ਼ਾਹ ਜੀ ਨੂੰ ਆਪਣਾ ਸੀਸ ਝੁਕਾ ਕਰਕੇ ਦੋਵੇਂ ਹੱਥ ਜੋੜ ਕੇ ਮਹਾਰਾਜ ਜੀ ਦੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਮੋਹਰ ਤੁਰਕ ਕੀ ਸਿਰ ਧਰੈ, ਲੋਹ ਲਗਾਵੈ ਚਰਨ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸ੍ਰੀ ਕੰਠ ਤੋਂ ਵਾਕ ਉਚਾਰਦੇ ਆ। ਮਹਾਰਾਜ ਜੀ ਕਹਿੰਦੇ, ਜਿਹੜਾ ਭਾਈ ਤੁਰਕ ਦੀ ਬਣਾਈ ਹੋਈ ਨਿਸ਼ਾਨੀ, ਜਿਵੇਂ ਸਾਧ ਸੰਗਤ ਜੀ ਕਈ ਕਬਰਾਂ ਬਣਾ ਦਿੰਦੇ ਆ, ਕੋਈ ਮਰ ਜਾਵੇ ਤੇ ਉਹਦੇ ਨਾਮ ਦੀ ਕਬਰ ਬਣਾ ਦੇਣੀ, ਉਹਦੀ ਨਿਸ਼ਾਨੀ ਰੱਖ ਦੇਣੀ, ਤੇ ਫਿਰ ਉਸ ਨਿਸ਼ਾਨੀ ਦੇ ਅੱਗੇ ਜਾ ਕੇ ਮੱਥਾ ਟੇਕਣਾ। ਮਹਾਰਾਜ ਜੀ ਕਹਿੰਦੇ, ਜਿਵੇਂ ਵੇਖੋ ਕਿ ਤੁਰਕ ਦੀ ਬਣਾਈ ਹੋਈ ਨਿਸ਼ਾਨੀ, ਕੋਈ ਬਣਾਈ ਹੋਈ ਕਬਰ, ਉੱਥੇ ਜਾ ਕੇ ਕੋਈ ਸਿੱਖ ਮੱਥਾ ਟੇਕੇ। ਅੱਜ ਵੀ ਸਾਧ ਸੰਗਤ ਜੀ ਕਈ ਘਰਾਂ ਦੇ ਵਿੱਚ ਇਹ ਰਿਵਾਜ ਹੈ ਕਿ ਉਹਨਾਂ ਦਾ ਕੋਈ ਬਜ਼ੁਰਗ ਮਰ ਜਾਵੇ ਤੇ ਸਾਧ ਸੰਗਤ ਜੀ ਉਹਨਾਂ ਦੀ ਨਿਸ਼ਾਨੀ ਰੱਖਣ ਵਾਸਤੇ ਕਈ ਸਾਧ ਸੰਗਤ ਜੀ ਆਪਣੇ ਘਰਾਂ ਦੇ ਵਿੱਚ ਜਗ੍ਹਾ ਬਣਾ ਦਿੰਦੇ ਆ। ਫਿਰ ਉਸ ਜਗ੍ਹਾ ਤੇ ਜਾ ਕੇ ਮੱਥਾ ਟੇਕਣਾ, ਉਹਨੂੰ ਪੂਜਣਾ, ਇਹ ਸਾਧ ਸੰਗਤ ਜੀ ਗੁਰਸਿੱਖ ਦੀ ਰਹਿਤ ਦੇ ਵਿੱਚ ਨਹੀਂ ਹੈ। ਸੋ ਮਹਾਰਾਜ ਜੀ ਕਹਿੰਦੇ, ਵੇਖੋ ਭਾਈ, ਜਿਹੜਾ ਕੋਈ ਤੁਰਕ ਦੀ ਬਣਾਈ ਹੋਈ ਕਬਰ ਤੇ ਜਾ ਕੇ ਮੱਥਾ ਟੇਕੇ, ਉੱਥੇ ਜਾ ਕੇ ਸਿਰ ਝੁਕਾਵੇ, ਸਿੱਖ ਦਾ ਸਿਰ ਸਾਧ ਸੰਗਤ ਜੀ ਝੁਕੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ, ਉਹਦੇ ਤੋਂ ਇਲਾਵਾ ਹੋਰ ਕਿਸੇ ਦੇ ਅੱਗੇ ਸਿਰ ਨਾ ਝੁਕੇ ਗੁਰੂ ਕੇ ਸਿੱਖ ਦਾ। ਫਿਰ ਦੂਸਰਾ ਬਚਨ ਆਇਆ, ਮਹਾਰਾਜ ਜੀ ਕਹਿੰਦੇ, ਲੋਹ ਲਗਾਵੈ ਚਰਨ, ਜਿਹੜਾ ਭਾਈ ਸਰਬ ਲੋਹ ਦੇ ਬਰਤਨਾਂ ਨੂੰ ਚਰਨ ਪੈਰ ਲਾਵੇ। ਤੇ ਜਾਂ ਸਾਧ ਸੰਗਤ ਜੀ ਜਾਂ ਜਿਸ ਲੋਹ ਦੇ ਉੱਪਰ ਗੁਰੂ ਘਰ ਦੇ ਵਿੱਚ ਲੰਗਰ ਤਿਆਰ ਹੋਵੇ, ਪ੍ਰਸ਼ਾਦਾ ਪਾਣੀ ਤਿਆਰ ਹੋਵੇ, ਜਿਵੇਂ ਲੋਹ ਦੇ ਉੱਪਰ ਸਾਧ ਸੰਗਤ ਜੀ ਪ੍ਰਸ਼ਾਦਾ ਪੱਕਦਾ ਹੈ ਨਾ, ਉਸ ਲੋਹ ਦੇ ਉੱਪਰ ਸਾਧ ਸੰਗਤ ਜੀ ਚਰਨ ਲਾਵੇ, ਪੈਰ ਲਾਵੇ ਤੇ ਸਰਬ ਲੋਹ ਦੇ ਬਰਤਨਾਂ ਨੂੰ ਪੈਰ ਲਾਵੇ। ਸੋ ਮਹਾਰਾਜ ਜੀ ਕਹਿੰਦੇ ਉਹਦੀ ਕੀ ਹਾਲਤ ਹੋਇਆ। ਕਹੈ ਗੋਬਿੰਦ ਸਿੰਘ ਲਾਲ ਜੀ, ਫਿਰ ਫਿਰ ਹੋਏ ਤਿਸ ਮਰਨ। ਜਿਹੜਾ ਕਬਰਾਂ ਨੂੰ ਪੂਜੇ, ਕਬਰਾਂ ਤੇ ਜਾ ਕੇ ਮੱਥਾ ਟੇਕੇ। ਸਾਧ ਸੰਗਤ ਜੀ ਕਈ ਮਰੇ ਹੋਇਆਂ ਦਾ ਬੁੱਤ ਬਣਾਇਆ ਜਾਂਦਾ ਹੈ, ਮੂਰਤੀਆਂ ਬਣਾਈਆਂ ਜਾਂਦੀਆਂ ਹਨ। ਇਸ ਤਰ੍ਹਾਂ ਸਾਧ ਸੰਗਤ ਜੀ ਉਸ ਮੂਰਤੀ ਦੇ ਵੀ ਅੱਗੇ ਜਾ ਕੇ ਗੁਰੂ ਦੇ ਸਿੱਖ ਨੇ ਮੱਥਾ ਨਹੀਂ ਟੇਕਣਾ, ਇਹ ਰਹਿਤ ਦੇ ਵਿੱਚ ਲਿਖਿਆ ਹੈ। ਹਾਂ ਭਾਈ, ਜਿਹੜਾ ਜਾ ਕੇ ਇਹਨਾਂ ਨਿਸ਼ਾਨੀਆਂ ਦੇ ਅੱਗੇ ਜਾ ਕੇ ਮੱਥਾ ਟੇਕੇ ਜਾਂ ਸਰਬ ਲੋਹ ਦੇ ਬਰਤਨਾਂ ਨੂੰ ਆਪਣਾ ਪੈਰ ਲਾਵੇ ਜਾਂ ਪ੍ਰਸ਼ਾਦੇ ਪਕਾਉਣ ਵਾਲੀ ਲੋਹ ਨੂੰ ਪੈਰ ਲਾਵੇ। ਸੋ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਹੇ ਨੰਦ ਲਾਲ ਜੀ, ਫੇਰ ਫਿਰ ਹੋਏ ਤਿਸ ਮਰਨ, ਉਹ ਵਾਰ-ਵਾਰ ਫਿਰ ਮਰਦਾ ਰਹੇਗਾ, ਉਹਦੀ ਮੁਕਤੀ ਨਹੀਂ ਹੋਵੇਗੀ। ਇਸੇ ਤਰ੍ਹਾਂ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਵੀ ਬਚਨ ਹਨ, ਮਹਾਰਾਜ ਜੀ ਦੇ ਬਚਨ ਹਨ, ਦੁਬਿਧਾ ਨਾ ਪੜਾਓ, ਹਰ ਬਿਨ ਔਰ ਨਾ ਪੂਜਾਓ, ਮੜੈ ਮਸਾਨ ਨਾ ਜਾਈ। ਕੇਵਲ ਤੇ ਕੇਵਲ ਹਰੀ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਤੋਂ ਬਿਨਾਂ ਸਿੱਖ ਨੇ ਹੋਰ ਕਿਸੇ ਦੀ ਪੂਜਾ ਨਹੀਂ ਕਰਨੀ, ਹੋਰ ਕਿਸੇ ਮੜ੍ਹੀ ਤੇ ਜਾ ਕੇ ਮੱਥਾ ਨਹੀਂ ਟੇਕਣਾ, ਹੋਰ ਕਿਸੇ ਕਬਰ ਤੇ ਜਾ ਕੇ ਮੱਥਾ ਨਹੀਂ ਟੇਕਣਾ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਆਪਣੇ ਗੁਰੂ ਨੂੰ ਛੱਡ ਕੇ ਹੋਰਨਾਂ ਦੀ ਜਾ ਕੇ ਪੂਜਾ ਕਰੇ, ਹੋਰਨਾਂ ਦੀ ਜਾ ਕੇ ਕਬਰ ਤੇ ਮੱਥਾ ਟੇਕੇ, ਹੋਰਨਾਂ ਦੇ ਬੁੱਤਾਂ ਨੂੰ ਜਾ ਕੇ ਮੱਥਾ ਟੇਕੇ, ਮਹਾਰਾਜ ਜੀ ਕਹਿੰਦੇ ਉਹਦੇ ਕਲਿਆਣਤਾ ਨਹੀਂ ਹੋਵੇਗੀ। ਵਾਰ-ਵਾਰ ਮਰੇਗਾ, ਵਾਰ-ਵਾਰ ਜੰਮੇਗਾ, ਫੇਰ ਮਰੇਗਾ। ਇਹ ਭਾਈ ਐਸੇ ਜੀਵਾਂ ਦੀ ਹਾਲਤ ਹੋਵੇਗੀ। ਚਉਪਈ ਲੱਗੇ ਦੀਵਾਨ ਸੁਣ ਮੂਲ ਨਾ ਜਾਵੈ। ਫਿਰ ਸਾਧ ਸੰਗਤ ਜੀ ਪਤਾ ਹੋਵੇ ਕਿ ਗੁਰੂ ਘਰ ਦੇ ਵਿੱਚ ਦੀਵਾਨ ਸਜਿਆ ਹੋਇਆ ਹੈ ਤੇ ਗੁਰੂ ਘਰ ਦੇ ਵਿੱਚ ਕੀਰਤਨ ਹੋ ਰਿਹਾ ਹੈ, ਕਥਾ ਹੋ ਰਹੀ ਹੈ, ਗੁਰਬਾਣੀ ਪੜ੍ਹੀ ਜਾ ਰਹੀ ਹੈ, ਪਰ ਘਰ ਦੇ ਵਿੱਚ ਬੈਠਾ ਰਵੇ ਤੇ ਮਨ ਦੇ ਵਿੱਚ ਇਹ ਲਾਲਚ ਹੋਵੇ ਕਿ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਣੀ ਹੈ ਨਾ, ਮੈਂ ਉਦੋਂ ਜਾਵਾਂਗਾ। ਘਰ ਦੇ ਵਿੱਚ ਐ ਬੈਠਾ ਰਹੇ। ਹਾਂ ਭਾਈ, ਜਿਹੜਾ ਗੁਰਬਾਣੀ ਪੜ੍ਹ ਰਿਹਾ ਘਰ ਦੇ ਵਿੱਚ, ਉਹਦੇ ਵਾਸਤੇ ਤੇ ਸਾਧ ਸੰਗਤ ਜੀ ਇਹ ਮਾਫ ਹੈ ਕਿ ਜਿਹੜਾ ਸਮਾਪਤੀ ਤੇ ਵੀ ਸਾਧ ਸੰਗਤ ਜੀ ਕਈ ਗੁਰਮੁਖ ਪਿਆਰੇ ਘਰ ਦੇ ਵਿੱਚ ਬੈਠ ਕੇ ਗੁਰਬਾਣੀ ਪੜ੍ਹਦੇ ਐ, ਤੇ ਜਦੋਂ ਨਿਤਨੇਮ ਸਮਾਪਤ ਹੋ ਜਾਵੇ ਉਦੋਂ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਉਂਦੇ ਆ। ਪਰ ਸਾਧ ਸੰਗਤ ਜੀ ਇਹ ਨਾ ਹੋਵੇ ਕਿ ਬਾਣੀ ਸਾਧ ਸੰਗਤ ਜੀ ਕੱਲੀ ਜਪਜੀ ਸਾਹਿਬ ਜੀ ਦੀ ਗੁਰਬਾਣੀ ਪੜ੍ਹਨੀ ਪੜ੍ਹਨੀ ਹੋਵੇ ਤੇ ਬਾਅਦ ਵਿੱਚ ਆਖੇ ਕਿ ਨਹੀਂ ਜੀ, ਮੈਂ ਤਾਂ ਗੁਰਬਾਣੀ ਪੜ੍ਹ ਰਿਹਾ ਸੀ। ਕਈ ਬੜੇ ਵੱਡੇ ਨੇਮੀ ਹੁੰਦੇ ਆ ਗੁਰਮੁਖ ਪਿਆਰੇ, ਬਹੁਤ ਗੁਰਬਾਣੀ ਪੜ੍ਹਦੇ ਆ। ਇਹ ਉਹਨਾਂ ਵਾਸਤੇ ਸਾਧ ਸੰਗਤ ਜੀ ਬਚਨ ਠੀਕ ਹੈ ਕਿ ਜਿਹੜੇ ਗੁਰਮੁਖ ਪਿਆਰੇ ਗੁਰਬਾਣੀ ਪੜ੍ਹਦੇ ਆ, ਹਾਂ ਜੀ ਲੇਟ ਹੋ ਗਏ ਦੀਵਾਨ ਦੇ ਵਿੱਚ ਆਉਣ ਕਰਕੇ, ਉਹਨਾਂ ਵਾਸਤੇ ਇਹ ਸਾਧ ਸੰਗਤ ਜੀ ਬਚਨ, ਇਹ ਜੋ ਸਾਧ ਸੰਗਤ ਜੀ ਮਾਫ ਹੈ। ਪਰ ਜਿਹੜਾ ਘਰ ਦੇ ਵਿੱਚ ਬੈਠਾ ਰਹੇ ਤੇ ਮਨ ਦੇ ਵਿੱਚ ਇਹ ਵਿਚਾਰੇ ਨਹੀਂ ਜੀ ਜਦੋਂ ਸਮਾਪਤੀ ਹੋਵੇਗੀ, ਜਦੋਂ ਲੰਗਰ ਵਰਤਣਾ ਹੋਊਗਾ ਨਾ ਉਦੋਂ ਮੈਂ ਜਾਵਾਂਗਾ, ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਣੀ ਉਦੋਂ ਜਾਵਾਂਗਾ, ਘਰ ਦੇ ਵਿੱਚ ਬੈਠਾ ਰਹੇ। ਲੱਗੇ ਦੀਵਾਨ ਸੁਣ ਮੂਲ ਨਾ ਜਾਵੈ, ਲੱਗੇ ਹੋਏ ਦੀਵਾਨ ਦੇ ਵਿੱਚ ਪਹਿਲਾਂ ਜਾ ਕੇ ਨਾ ਬੈਠੇ। ਰਹਿਤ ਬਿਨਾ ਪ੍ਰਸ਼ਾਦ ਵਰਤਾਵੈ, ਫਿਰ ਰਹਿਤ ਤੋਂ ਬਿਨਾ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਵੇ ਜਿਹੜਾ। ਹੁਣ ਕਈਆਂ ਦੇ ਸਾਧ ਸੰਗਤ ਜੀ ਹੱਥ ਜੂਠੇ ਹੁੰਦੇ ਐ, ਉਹੀ ਹੱਥ ਥੱਲੇ ਲਾਈ ਜਾਣੇ, ਉਸੇ ਹੱਥਾਂ ਦੇ ਨਾਲ ਮੋਬਾਇਲ ਪਕੜਨਾ, ਤੇ ਜਿਵੇਂ ਦੇ ਘਰੋਂ ਹੱਥ ਆਏ ਉਵੇਂ ਦੇ ਆਣ ਕੇ ਸੰਗਤ ਵਿੱਚ ਬੈਠ ਕੇ ਤੇ ਉਸੇ ਜੂਠੇ ਹੱਥਾਂ ਦੇ ਨਾਲ ਕੜਾਹ ਪ੍ਰਸ਼ਾਦ ਵਰਤਾਉਣਾ। ਇਹ ਸਾਧ ਸੰਗਤ ਜੀ ਗੁਰੂ ਘਰ ਦੀ ਮਰਿਆਦਾ ਦੇ ਉਲਟ ਹੈ। ਸੋ ਮਹਾਰਾਜ ਜੀ ਕਹਿੰਦੇ ਰਹਿਤ ਬਿਨਾ ਪ੍ਰਸ਼ਾਦ ਵਰਤਾਵੈ, ਬਿਨਾ ਸੁੱਚਮਤਾ ਤੋਂ, ਬਿਨਾ ਹੱਥ ਧੋਤੇ ਤੋਂ ਜਿਹੜਾ ਪ੍ਰਸ਼ਾਦ ਵਰਤਾਵੇ। ਸੂਹਾ ਪਹਿਨ ਲਏ ਨਸਵਾਰ। ਫਿਰ ਸਾਧ ਸੰਗਤ ਜੀ ਇਹ ਵੇਖ ਲਓ ਬਚਨ ਮਹਾਰਾਜ ਜੀ ਦੇ, ਜਿਹੜਾ ਕੋਈ ਸੂਹਾ ਰੰਗ ਪਹਿਨ ਕੇ ਆਵੇ ਗੁਰੂ ਘਰ ਦੇ ਵਿੱਚ, ਜਿਵੇਂ ਸਾਧ ਸੰਗਤ ਜੀ ਪਿਛਲੇ ਦੀਵਾਨਾਂ ਦੇ ਵਿੱਚ ਵੀ ਆਪਾਂ ਇਹ ਬਚਨ ਸਰਵਣ ਕੀਤੇ ਕਿ ਜਦੋਂ ਵੀ ਗੁਰੂ ਘਰ ਦੇ ਵਿੱਚ ਆਉਣਾ ਹੈ ਨਾ, ਉਦੋਂ ਆਪਣਾ ਪਹਿਰਾਵਾ ਵੇਖਣਾ ਕਿ ਸਾਡਾ ਪਹਿਰਾਵਾ ਠੀਕ ਹੈ। ਚਮਕੀਲੇ ਭੜਕੀਲੇ ਵਸਤਰ ਪਹਿਨ ਕੇ ਗੁਰੂ ਘਰ ਦੇ ਵਿੱਚ ਕਦੇ ਵੀ ਸਾਧ ਸੰਗਤ ਜੀ ਨਹੀਂ ਆਉਣਾ ਹੈ, ਜਾਂ ਅੱਧੇ ਸਾਧ ਸੰਗਤ ਜੀ ਅੱਧੇ ਕੱਪੜੇ ਪਹਿਨ ਕੇ ਗੁਰੂ ਘਰ ਦੇ ਵਿੱਚ ਕਦੇ ਵਾਸਤੇ ਆਉਣਾ ਨਹੀਂ। ਆਪਣਾ ਸਾਰਾ ਸਰੀਰ ਢੱਕ ਕੇ ਐ ਸਾਦਾ ਲਿਬਾਸ ਪਹਿਨ ਕੇ ਆਪਣੇ ਤਨ ਦੇ ਉੱਪਰ ਆਪਣੇ ਤਨ ਨੂੰ ਸਾਰਾ ਢੱਕ ਕੇ ਤੇ ਫੇਰ ਗੁਰੂ ਘਰ ਦੇ ਵਿੱਚ ਆਉਣਾ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਸੂਹਾ ਪਹਿਨ, ਸੂਹੇ ਚਮਕੀਲੇ ਭੜਕੀਲੇ ਵਸਤਰ ਪਹਿਨ ਕੇ ਜਿਹੜਾ ਦਰਬਾਰ ਦੇ ਵਿੱਚ ਆਵੇ, ਫਿਰ ਲਏ ਨਸਵਾਰ। ਨਸਵਾਰ ਸਾਧ ਸੰਗਤ ਜੀ ਇੱਕ ਨਸ਼ੇ ਦਾ ਨਾਮ ਹੈ। ਜਿਹੜਾ ਕੋਈ ਨਸ਼ਾ ਕਰਕੇ ਸਤ ਸੰਗਤ ਦੇ ਵਿੱਚ ਆ ਜਾਵੇ, ਗੁਰੂ ਘਰ ਦੇ ਵਿੱਚ ਆ ਜਾਵੇ, ਉਹਨਾਂ ਦੀ ਫਿਰ ਕੀ ਹਾਲਤ ਹੈ? ਕਹੈ ਗੋਬਿੰਦ ਸਿੰਘ ਜਮ ਕਰੇ ਖੁਆਰ। ਉਹਨਾਂ ਨੂੰ ਅੰਤਲੇ ਸਮੇਂ ਜਮਦੂਤ ਮਾਰ ਮਾਰ ਕੇ ਖੁਆਰ ਕਰਦੇ ਆ।
ਉਹਨਾਂ ਨੂੰ ਸਾਧ ਸੰਗਤ ਜੀ ਸਜ਼ਾਵਾਂ ਮਿਲਦੀਆਂ, ਉਹਨਾਂ ਦੀ ਕਲਿਆਣਤਾ ਨਹੀਂ ਜੇ ਹੁੰਦੀ। ਇਸ ਕਰਕੇ ਸਾਧ ਸੰਗਤ ਜੀ ਇਹ ਬਚਨਾਂ ਦਾ ਖਿਆਲ ਰੱਖਣਾ ਹੈ। ਇਹ ਜੋ ਰਹਿਤਨਾਮੇ ਦੀ ਕਥਾ ਆਪਾਂ ਸੁਣ ਰਹੇ ਹਾਂ ਨਾ, ਇੱਕ ਇੱਕ ਮਹਾਰਾਜ ਜੀ ਦਾ ਬਚਨ ਸਾਡੇ ਜੀਵਨ ਦੇ ਵਿੱਚ ਕਮਾਉਣ ਲਾਇਕ ਹੈ। ਸੋ ਮਹਾਰਾਜ ਜੀ ਕਹਿੰਦੇ ਜਿਹੜਾ ਭਾਈ ਨਸ਼ਾ ਕਰਕੇ ਆਵੇ, ਜਿਹੜਾ ਸੂਹੇ ਵਸਤਰ ਪਹਿਨ ਕੇ ਆਵੇ, ਕਹੈ ਗੋਬਿੰਦ ਸਿੰਘ ਜਮ ਕਰੇ ਖੁਆਰ, ਉਹਨਾਂ ਨੂੰ ਜਮਦੂਤ ਮਾਰ ਮਾਰ ਕੇ ਖੁਆਰ ਕਰਦੇ ਐ। ਮਾਏ ਭੈਣ ਜੋ ਆਵੈ ਸੰਗਤ, ਕੋਈ ਮਾਈ ਭੈਣ ਸੰਗਤ ਦੇ ਵਿੱਚ ਆਵੇ। ਫਿਰ ਸਾਧ ਸੰਗਤ ਜੀ ਅੱਗੇ ਬਚਨ ਮਹਾਰਾਜ ਜੀ ਕਰ ਰਹੇ ਐ, ਦ੍ਰਿਸ਼ਟ ਬੁਰੀ ਦੇਖੇ ਤਿਸ ਪੰਗਤ, ਫਿਰ ਉਸ ਮਾਈ ਭੈਣ ਵੱਲ ਕੋਈ ਬੁਰੀ ਨਿਗਾਹ ਦੇ ਨਾਲ ਵੇਖੇ ਸੰਗਤ ਵਿੱਚ ਬੈਠਾ ਹੋਇਆ। ਇਹ ਸਾਧ ਸੰਗਤ ਜੀ ਗੁਰ ਸਿੱਖ ਦੀ ਇਹ ਰਹਿਣੀ ਨਹੀਂ ਹੋਣੀ ਚਾਹੀਦੀ। ਜਿਹੜਾ ਸੰਗਤ ਵਿੱਚ ਬੈਠੀ ਮਾਈ ਬੀਬੀ ਨੂੰ ਬੁਰੀ ਨਿਗਾਹ ਦੇ ਨਾਲ ਵੇਖਦਾ, ਬੁਰੀ ਨਜ਼ਰ ਦੇ ਨਾਲ ਵੇਖਦਾ ਹੈ। ਸਾਧ ਸੰਗਤ ਜੀ ਮਹਾਰਾਜ ਜੀ ਨੇ ਤਾਂ ਰਹਿਤ ਸਾਨੂੰ ਇਹ ਬਖਸ਼ੀ ਹੈ, ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ। ਆਪਣ ਇਸਤਰੀ ਸੋ ਰਤ ਹੋਈ, ਰਹਿਤਵੰਤ ਸਿੰਘ ਹੈ ਸੋਈ। ਭਾਈ ਆਪਣੀ ਇਸਤਰੀ ਦੇ ਨਾਲ ਜਤ ਸਤ ਦੇ ਵਿੱਚ ਪੱਕਾ ਰਹੇ ਗੁਰੂ ਕਾ ਸਿੱਖ। ਇਸੇ ਤਰ੍ਹਾਂ ਸਾਧ ਸੰਗਤ ਜੀ ਬੀਬੀਆਂ ਵਾਸਤੇ ਵੀ ਇਹ ਬਚਨ ਹੈ ਕਿ ਸੰਗਤ ਦੇ ਵਿੱਚ ਬੈਠੇ ਹੋਏ ਕਿਸੇ ਵੀ ਵੀਰ ਭਾਈ ਨੂੰ ਬੁਰੀ ਨਿਗਾਹ ਦੇ ਨਾਲ ਨਹੀਂ ਵੇਖਣਾ ਹੈ। ਇੱਥੇ ਆਣ ਕੇ ਸਾਧ ਸੰਗਤ ਜੀ ਅੱਖਾਂ ਨੀਵੀਆਂ ਕਰਕੇ ਰੱਖਣੀਆਂ ਜਾਂ ਅੱਖਾਂ ਦੇ ਨਾਲ ਸੱਚੇ ਸਤਿਗੁਰਾਂ ਦੇ ਦਰਸ਼ਨ ਕਰਨੇ ਹਨ। ਸੋ ਰਹੋ ਵਿਚਾਰ। ਮਹਾਰਾਜ ਜੀ ਕਹਿੰਦੇ ਵੇਖੋ ਭਾਈ, ਜੇ ਕੋਈ ਸੰਗਤ ਦੇ ਵਿੱਚ ਮਾਈ ਭੈਣ ਆਈ ਹੋਵੇ ਤੇ ਉਸ ਬੀਬੀ ਵੱਲ, ਉਸ ਭੈਣ ਵੱਲ ਕੋਈ ਸੰਗਤ ਵਿੱਚ ਬੈਠਾ ਹੋਇਆ ਆਦਮੀ ਬੰਦਾ ਬੁਰੀ ਨਿਗਾਹ ਦੇ ਨਾਲ ਵੇਖੇ, ਸਿੱਖ ਹੋਏ ਜੋ ਕਰਤ ਕਰੋਧ, ਜਿਹੜਾ ਆਪਣੇ ਆਪ ਨੂੰ ਸਿੱਖ ਕਹਿੰਦਾ ਹੋਵੇ ਕਿ ਮੈਂ ਸਿੱਖ ਹਾਂ, ਪਰ ਮਹਾਰਾਜ ਜੀ ਕਹਿੰਦੇ ਉਹ ਭਾਵੇਂ ਕ੍ਰੋਧ ਦੇ ਨਾਲ ਭਰਿਆ ਹੋਵੇ। ਹਾਂ ਭਾਈ, ਗੁਰੂ ਕਾ ਸਿੱਖ ਕ੍ਰੋਧੀ ਨਾ ਹੋਵੇ। ਇਹ ਨਾ ਹੋਵੇ ਕਿ ਜਿਹੜਾ ਆਵੇ ਉਹਦੇ ਉੱਪਰ ਗੁੱਸਾ ਕਰੀ ਜਾਵੇ, ਕ੍ਰੋਧ ਕਰੀ ਜਾਵੇ। ਨਹੀਂ ਭਾਈ, ਗੁਰੂ ਕਾ ਸਿੱਖ ਐ ਸ਼ਾਂਤੀ ਦੇ ਨਾਲ ਠੰਡਾ ਰਹੇ, ਕ੍ਰੋਧੀ ਨਾ ਹੋਵੇ। ਮਹਾਰਾਜ ਜੀ ਕਹਿੰਦੇ ਸਾਡਾ ਸਿੱਖ ਕੰਨਿਆ ਮੂਲ ਨਾ ਦੇਵੈ ਸੋਧ। ਫਿਰ ਸਾਧ ਸੰਗਤ ਜੀ ਜਦੋਂ ਆਪਣੀ ਕੰਨਿਆ ਦਾ ਰਿਸ਼ਤਾ ਕਰਨਾ ਹੈ, ਆਪਣੀ ਬੇਟੀ ਦਾ ਰਿਸ਼ਤਾ ਕਰਨਾ ਹੈ, ਮਹਾਰਾਜ ਜੀ ਕਹਿੰਦੇ ਜਿਹੜਾ ਕੋਈ ਅੱਗੇ ਪਰਿਵਾਰ ਚੱਜ ਦਾ ਚੰਗਾ ਨਾ ਵੇਖੇ। ਹੁਣ ਤੇ ਸਾਧ ਸੰਗਤ ਜੀ ਸਾਰੀ ਪੈਸੇ ਦੀ ਖੇਡ ਹੈ, ਜਿੱਥੇ ਵੇਖਦੇ ਸਭ ਤੋਂ ਪਹਿਲਾਂ ਪੁੱਛਿਆ ਜਾਂਦਾ ਜੀ ਪੈਸੇ ਕਿੰਨੇ ਕਮਾਉਂਦਾ ਮਹੀਨੇ ਦੇ।
ਇਹਦੇ ਕੋਲ ਪ੍ਰਾਪਰਟੀ ਕਿੰਨੀ ਹੈ, ਇਹਦਾ ਕਾਰੋਬਾਰ ਕੀ ਹੈ। ਪਰ ਕਦੇ ਸਾਧ ਸੰਗਤ ਜੀ ਇਹ ਨਹੀਂ ਜੇ ਪੁੱਛਦੇ ਕਿ ਨਿਤਨੇਮ ਕਿੰਨਾ ਕਰਦਾ, ਇਹ ਗੁਰੂ ਘਰ ਦੇ ਵਿੱਚ ਜਾਂਦਾ ਹੈ, ਸੇਵਾ ਕਰਦਾ ਹੈ। ਇਹ ਸਾਧ ਸੰਗਤ ਜੀ ਬਹੁਤ ਘੱਟ ਗਿਣਤੀ ਹੈ ਗੁਰਮੁਖਾਂ ਦੀ, ਜਿਹੜੇ ਗੁਰਮੁਖ ਪਿਆਰੇ ਇਹ ਵੇਖਦੇ ਹੈ ਕਿ ਜਿਸ ਘਰ ਦੇ ਵਿੱਚ ਗੁਰੂ ਦੀ ਸਿੱਖੀ ਹੈ, ਇਹ ਨਹੀਂ ਵੇਖਿਆ ਜਾਂਦਾ ਕਿ ਗੁਰੂ ਦੀ ਸਿੱਖੀ ਹੈ ਦੂਸਰੇ ਘਰ ਦੇ ਵਿੱਚ ਜਿੱਥੇ ਸਾਡੀ ਬੇਟੀ ਨੇ ਜਾਣਾ, ਨਾ ਜੀ ਪੈਸੇ ਚਾਹੀਦੇ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਬਿਨਾਂ ਵਿਚਾਰੇ, ਬਿਨਾਂ ਕੋਈ ਸਮਝੇ ਕੰਨਿਆ ਦਾ ਵਿਆਹ ਕਰੇ। ਸੋ ਮਹਾਰਾਜ ਜੀ ਅੱਗੇ ਬਚਨ ਕਰ ਰਹੇ ਐ, ਧੀ ਭੈਣ ਕਾ ਪੈਸਾ ਖਾਏ, ਜਿਹੜਾ ਆਪਣੀ ਧੀ ਭੈਣ ਦਾ ਪੈਸਾ ਖਾਵੇ। ਸਾਧ ਸੰਗਤ ਜੀ ਜਿਵੇਂ ਪਿਛਲੇ ਜ਼ਮਾਨਿਆਂ ਦੇ ਵਿੱਚ ਧੀਆਂ ਭੈਣਾਂ ਨੂੰ ਵੇਚਿਆ ਜਾਂਦਾ ਸੀ, ਸਾਧ ਸੰਗਤ ਜੀ ਇੱਥੋਂ ਤੱਕ ਕਿ ਆਪਣੀਆਂ ਧੀਆਂ ਭੈਣਾਂ ਦੇ ਨਾਲ ਮੰਦੇ ਕਰਮ ਕਰਾ ਕੇ ਤੇ ਆਪ ਪੈਸਾ ਲੈਣਾ, ਐਸਾ ਪੈਸਾ ਸਾਧ ਸੰਗਤ ਜੀ ਧੀ ਭੈਣ ਦਾ ਗੁਰੂ ਕੇ ਸਿੱਖ ਨੇ ਨਹੀਂ ਖਾਣਾ ਹੈ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਆਪਣੀ ਧੀ ਭੈਣ ਦਾ ਪੈਸਾ ਖਾਵੇ, ਕਹੈ ਗੋਬਿੰਦ ਸਿੰਘ ਧੱਕੇ ਜਮ ਖਾਏ, ਉਹ ਫਿਰ ਜਮਦੂਤਾਂ ਦੇ ਕੋਲੋਂ ਧੱਕੇ ਖਾਂਦੇ ਆ। ਸਾਧ ਸੰਗਤ ਜੀ ਜਿਹੜਾ ਸੰਗਤ ਦੇ ਵਿੱਚ ਆਣ ਕੇ ਧੀ ਭੈਣ ਨੂੰ ਬੁਰੀ ਨਿਗਾਹ ਦੇ ਨਾਲ ਵੇਖੇ, ਬੁਰੀ ਨਜ਼ਰ ਦੇ ਨਾਲ ਵੇਖੇ, ਜਿਹੜਾ ਕ੍ਰੋਧ ਕਰੇ ਸਿੱਖ ਹੋ ਕੇ, ਜਿਹੜਾ ਕੋਈ ਬਿਨਾਂ ਸੋਚੇ ਸਮਝੇ ਕੰਨਿਆ ਦਾ ਵਿਆਹ ਕਰ ਦਵੇ, ਫਿਰ ਸਾਧ ਸੰਗਤ ਜੀ ਜਿਹੜਾ ਧੀ ਭੈਣ ਦੇ ਪੈਸੇ ਖਾਵੇ। ਇਹ ਚਾਰ ਬਚਨ ਮਹਾਰਾਜ ਜੀ ਦੇ ਆਏ। ਮਹਾਰਾਜ ਜੀ ਕਹਿੰਦੇ ਜੇ ਇਹਨਾਂ ਕੰਮਾਂ ਦੇ ਵਿੱਚੋਂ ਭਾਈ ਜੇ ਕੋਈ ਐਸਾ ਕੰਮ ਕਰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਹੈ। ਮਹਾਰਾਜ ਜੀ ਕਹਿੰਦੇ ਜਮਦੂਤਾਂ ਦੇ ਕੋਲੋਂ ਫਿਰ ਧੱਕੇ ਖਾਂਦੇ ਆ, ਨਾ ਫਿਰ ਉਹਨਾਂ ਦਾ ਇਸ ਲੋਕ ਦੇ ਵਿੱਚ ਕੋਈ ਸਾਥੀ ਤੇ ਨਾ ਪਰਲੋਕ ਦੇ ਵਿੱਚ, ਫਿਰ ਨਰਕਾਂ ਨੂੰ ਧੱਕੇ ਪੈਂਦੇ ਐਸੇ ਜੀਵਾਂ ਨੂੰ। ਸੋ ਸਾਧ ਸੰਗਤ ਜੀ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਹਨ। ਮਹਾਰਾਜ ਕਿਰਪਾ ਕਰਨ ਇਹ ਮਹਾਰਾਜ ਜੀ ਦੇ ਆਏ ਹੋਏ ਬਚਨ ਸਾਡੇ ਹਿਰਦੇ ਵਿੱਚ ਵਸਣ, ਜਿਸ ਕਰਕੇ ਸਾਧ ਸੰਗਤ ਜੀ ਸਾਡਾ ਜੀਵਨ ਸਵਰ ਜਾਵੇ, ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਦਾਤ ਸਾਨੂੰ ਪ੍ਰਾਪਤ ਹੋਵੇ। ਸੋ ਸਾਧ ਸੰਗਤ ਜੀ ਹੋਈਆਂ ਬੇਅੰਤ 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 ਭੁੱਲਾਂ ਦੀ ਖਿਮਾ। ਆਪ ਸਾਧ ਸੰਗਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਅਗਾਂਹ ਤੋਂ ਸਮਾਤ ਸਮਾਤ ਬਖਸ਼ਿਸ਼ ਕਰਨੀ। ਇੱਥੇ ਸਾਧ ਸੰਗਤ ਜੀ ਦੋ ਪੰਕਤੀਆਂ ਪੜ੍ਹ ਕੇ ਕਥਾ ਦਾ ਵਿਸ਼ਰਾਮ ਹੈ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਓ ਮੇਲ। ਧੀ ਭੈਣ ਕਾ ਪੈਸਾ ਖਾਏ, ਕਹੈ ਗੋਬਿੰਦ ਸਿੰਘ ਧੱਕੇ ਜਮ ਖਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।